ਮੇਰੇ ਕੋ ਮੇਰਾ ਲੇਡੀਜ਼ ਨੂੰ ਇਹੀ اپੀਲ ਹੈ ਕਿ ਸਭ ਤੋਂ ਜ਼ਿਆਦਾ ਵੋਟ ਆਪਾਂ ਪਾ ਕੇ ਦਿਖਾਈਏ ਪਹਿਲਾਂ ਯੂਜੂਲੀ ਸਾਨੂੰ ਨੂੰ ਆਉਂਦਾ ਕਿ ਲੇਡੀਜ਼ ਦੀ ਪੋਲਿੰਗ ਕੱਟ ਹੋਈ ਹੈ ਸੋ ਇਸ ਵਾਰ ਲੇਡੀਜ਼ ਗਰਮੀ ਗਰਮੀ ਨਾ ਮੰਨਣ ਤੇ ਵੱਧ ਤੋਂ ਵੱਧ ਪੋਲਿੰਗ ਆ ਕੇ ਕਰਨ ਤੇ ਆਪਾਂ ਵੀ ਇਤਿਹਾਸ ਬਦਲੀਏ ਸਰ ਜੀ ਆਪਾਂ ਪੂਰਾ ਯੋਗਦਾਨ ਪਾਈਏ ਇੱਕ ਨਵੀਂ ਸਰਕਾਰ ਨੂੰ ਇੱਕ ਚੰਗੀ ਸਰਕਾਰ ਨੂੰ ਜਿਹੜਾ ਚੁਣੀਏ ਜਿਹੜਾ ਆਪਣੇ ਲਈ ਕੰਮ ਕਰ ਸਕੇ ਅੱਜ ਪੰਜਾਬ ਦੇ ਲੋਕਤੰਤਰ ਲਈ ਬਹੁਤ ਵੱਡਾ ਦਿਨ ਹੈ ਅੱਜ 13 ਦੀਆਂ 13 ਲੋਕ ਸਭਾ ਸ਼ਿਕਾਤੇ VOTING ਹੋ ਰਹੀ ਹੈ। ਅਰ ਪੰਜਾਬ ਦੀ ਜਿਹੜੀ VOTING ਦੀ ਹਿਸਟਰੀ ਰਹੀ ਹੈ ਉਹ ਇਹੀ ਕਹਿੰਦੀ ਹੈ ਕਿ ਪੰਜਾਬ ਦੇ ਲੋਕ ਭਾਰੀ ਗਿਣਤੀ ਚ ਆ ਕੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਦੇ ਨੇ। ਮਤਲਬ 70% ਤੋਂ ਵੀ ਉੱਪਰ, 75 ਤੋਂ ਵੀ ਉੱਪਰ, 80 ਤੋਂ ਵੀ ਉੱਪਰ ਅ ਪਰਸੈਂਟੇਜ ਜਿਹੜੀ ਦੇਖੀ ਗਈ ਹੈ। ਸੋ ਪੰਜਾਬ ਦੇ ਲੋਕ ਅਵੇਅਰ ਲੋਕ ਨੇ, ਚੇਤਨ ਲੋਕ ਨੇ ਇਹ ਜਿਹੜਾ ਵੋਟਰ ਕਾਰਡ ਹੈ ਇਹ ਸਾਨੂੰ ਸ਼ਹੀਦਾਂ ਨੇ ਆਪਣਾ ਖੂਨ ਦੀਆਂ ਕੁਰਬਾਨੀਆਂ ਦੇ ਕੇ ਲੈ ਕੇ ਦਿੱਤਾ ਸੋ ਇਹਨੂੰ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਮੈਂ ਤੁਹਾਡੇ ਜ਼ਰੀਏ ਸਾਰੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿ ਕੋਈ ਗੱਲ ਨਹੀਂ ਇੱਕ ਦਿਨ ਗਰਮੀ ਚੱਲ ਲਾਂਗੇ ਪਰ ਇਹ ਗਰਮੀ ਜਿਹੜੀ ਇੱਕ ਦਿਨ ਦੀ ਇਹ ਤੁਹਾਡੇ ਬੱਚਿਆਂ ਦਾ ਭੁੱਖ ਜਿਹੜਾ ਉਹਨੂੰ ਬਦਲ ਸਕਦੀ ਹੈ ਕਿਉਂਕਿ ਫਿਰ ਬਾਅਦ ਚ 5 ਸਾਲ ਗਾਲਾਂ ਕੱਢਣ ਦਾ ਕੋਈ ਫਾਇਦਾ ਨਹੀਂ ਕਿ ਆ ਸਰਕਾਰ ਆ ਗਈ ਹੋਈ ਸਰਕਾਰ ਆ ਗਈ ਉਹ ਸਰਕਾਰ ਨੂੰ ਚੋਣ ਦੇ ਵਿੱਚ ਹਿੱਸੇਦਾਰ ਜ਼ਰੂਰ ਬਣੋ ਆਪਣਾ ਮਤ ਦਾ ਅਧਿਕਾਰ ਮਤਦਾਨ ਕਹਿੰਦੇ ਆ ਮਤ ਹੋ ਗਿਆ ਅਕਲ ਆਪਣੀ ਅਕਲ ਦਾ ਦਾਨ ਹੈ ਕਿ ਮੈਂ ਆਪਣਾ ਆਪਣੀ ਮਤ ਜਿਹੜੀ ਆ ਉਹ ਐਸ ਉਮੀਦਵਾਰ ਨੂੰ ਦਾਨ ਕਰਨ ਲੱਗਿਆ ਤਾਂ ਕਿ ਇਹ ਕੰਮ ਕਰੇ ਸਾਡੇ ਲਈ ਕੰਮ ਕਰੇ ਸੋ ਚੰਗੇ ਬੰਦਿਆਂ ਨੂੰ ਚੁਣੋ ਇਹੀ ਕਹੂੰਗਾ ਮੈਂ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ 'ਚ ਸਹਾਈ ਹੁੰਦੇ ਹੋਣ ਤੁਹਾਡੇ ਵਿੱਚ ਰਹਿੰਦੇ ਹੋਣ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਗਰੀਬੀਆਂ ਹੰਡਾਈਆਂ ਹੋਣ ਆਮ ਘਰਾਂ ਦੇ ਵਿੱਚ ਰਹਿ ਕੇ ਜਿਨ੍ਹਾਂ ਨੇ ਸਾਰੀਆਂ ਦੁਸ਼ਵਾਰੀਆਂ ਝੱਲੀਆਂ ਹੋਣ ਜਦੋਂ ਜਿਹੇ ਬੰਦੇ ਵਿਧਾਨ ਸਭਾ ਦੀਆਂ ਜਾਂ ਪਾਰਲੀਮੈਂਟ ਦੇ ਪੌੜੀਆਂ ਚੜਦੇ ਆ ਫਿਰ ਕਾਨੂੰਨ ਵੀ ਅੰਦਰੋਂ ਹੈ ਜੀ ਬਣ ਕੇ ਆਉਂਦੇ ਆ ਸੋ ਮੈਂ ਅੱਜ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਲ ਵੋਟ ਦੇ ਅਧਿਕਾਰ ਦਾ ਇਸਤੇਮਾਲ ਕੀਤਾ ਪਹਿਲਾਂ ਮੇਰੀ ਵੋਟ ਮਹੱਲੀ ਹੁੰਦੀ ਸੀ ਪਰ ਅਸੀਂ ਸਖਰੂਰ ਬਣਾਈ ਹੈ ਸੋ ਪਹਿਲੀ ਵਾਰ ਮੈਂ ਇਥੇ ਵੋਟ ਪਾਉਣ ਆਇਆ ਤੇ ਬਾਕੀ ਮੈਨੂੰ ਉਮੀਦ ਹੈ ਕਿ ਪੰਨਾ ਸ਼ਹਿਰੀ ਇਲਾਕੇ ਨੇ ਪੰਨਾ ਪਿੰਡੂ ਨੇ ਪੰਨਾ ਕਸਬੇ ਵਾਲੇ ਨੇ ਪੰਜਾਬ ਦੇ ਬਹੁਤ ਭਾਰੀ VOTING ਹੋਊਗੀ ਤੇ ਉਸ ਭਾਰੀ VOTING ਦਾ ਪੂਰੇ ਦੇਸ਼ ਨੂੰ ਇੱਕ ਮੈਸੇਜ ਵੀ ਜਾਊਗਾ ਕਿ ਪੰਜਾਬੀ ਇਹੋ ਜਿਹੇ ਜਿਹੜੇ ਕੌਮ ਐ ਪੰਜਾਬ ਦੇ ਇਹੋ ਜਿਹੇ ਲੋਕ ਨੇ ਜਿਹੜੇ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰਨਾ ਜਾਣਦੇ ਨੇ ਜੇ ਇਹ ਹਰ ਇਨਕਲਾਬ ਨੂੰ ਲੀਡ ਕਰਨਾ ਜਾਣਦੇ ਨੇ ਤਾਂ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰਨਾ ਕੋਈ ਬਾਤ ਨਹੀਂ ਪੰਜਾਬੀਆਂ ਕੋਲ ਲਈ ਗਰਮੀ ਕੋਈ ਖਾਸ ਐਸੀ ਨਹੀਂ ਦਿਖਾਈ ਮੈਨੇ ਰੱਖਤੀ ਕਿਉਂਕਿ ਹਮ ਲੋਗ ਖੇਤੋਂ ਮੇ ਕੰਮ ਕਰਤ ਕਰਕੇ ਆਏ ਆਂ ਹਮ ਲੋਗ 48 50 ਡਿਗਰੀ ਮੇ ਤਾਂ ਆਮ ਤੌਰ ਤੇ ਘੁੰਮਤੇ ਰਹਤੇ ਤੋ मेरे ख्याल में सत्तर परसेंट से ज़्यादा पचहत्तर परसेंट से भी ज़्यादा वोटिंग की उम्मीद है तो एक घंटे में दस परसेंट हो गई है इस इस बूथ पे तो एक घंटे में दस परसेंट हो गई है तो इसका मतलब अगर थोड़ा एक बजे दो बजे थोड़ा स्लो भी हो गया तो चार पाँच बजे फिर आप होगा तो सत्तर से अस्सी की तरफ जा रहा है वोट की वोट की कीमत तो जो मेरे सामने लाइन में खड़ा है उसकी भी वही है ना वोट बो, वोटर कार्ड तो उसके पास भी वही है मेरे पास भी वही है ਤੋ ਲਾਈਨ ਮੇ ਲੱਗਨੇ ਮੇ ਕੋਈ ਹਰਜ ਨਹੀਂ ਹੈ। ਡੀਵੀਪੈਟ ਦਾ ਕੋਈ ਇਸ਼ੂ ਥਾ। ਡੀਵੀਪੈਟ ਦਾ ਕੋਈ ਇਸ਼ੂ ਸੀਗਾ। ਉਹ ਉਹਨਾਂ ਨੇ ਚੇਂਜ ਕਰ ਦਿੱਤਾ। ਸਾਰਾ 13 ਦੀ 13 ਹੌਟ ਨੇ। ਕਿਉਂਕਿ ਇਹ ਦੇਸ਼ ਦੇਸ਼ ਦੀ ਸਰਕਾਰ ਬਣਾਉਣੀ ਹੈ। ਇਕੱਲੇ ਸਿਮਰੂਰ ਨੇ ਨਹੀਂ। ਸਾਰਾ 13 ਦੀ 13 ਹੌਟ ਨੇ। ਔਰ 13 ਦੀ 13 ਸਾਢੇ ਲਿਆ ਅਜ ਤਾਂ ਵੈਸੇ ਹੀ ਹੌਟ ਢੀਏ। ਠੀਕ ਹੈ ਨਾ? ਤਾਂ ਫਿਰ ਕੋਈ ਵੀ ਸੀਟ ਕੋਈ ਐਸੇ ਮੈਨੇ ਨਹੀਂ ਰਖਦੀ ਵੀ ਆ ਤਾਂ ਕੋਈ ਗੱਲ ਨਹੀਂ ਤਾਂ ਆ ਗਈ। ਜਾ ਇੱਥੇ ਘੱਟ ਮਿਹਨਤ ਕਰੋ। ਮੈਂ 122 ਰੈਲੀਆਂ ਕੀਤੀਆਂ। ਪਿਛਲੇ 25 ਦਿਨਾਂ 'ਚ। ਮੈਂ ਕੋਈ ਇਹ ਹਲਕਾ ਨਹੀਂ ਐ ਇਦਾਂ ਲਿਆ ਕਿ ਨੇ ਨਹੀਂ ਇੱਥੇ ਤਾਂ ਚਲੋ ਜਿੱਤੇ ਹੀ ਪਏ ਆ ਜਾਂ ਫਲਾਣਾ ਨੋ ਲੋ ਜਿੰਨਾਂ ਚਿਰ ਰੀਬਨ ਚ ਨਹੀਂ ਵਜਦੇ ਉਹਨਾਂ ਚਿਰ ਪਿੱਛੇ ਮੁੜ ਕੇ ਨਹੀਂ ਕਹਿੰਦੇ ਦੇਖਣਾ ਚਾਹੀਦਾ ਆਪਣੇ ਵੱਲੋਂ ਐਫਰਟ ਕੀਤੀ ਐ ਪੋਜ਼ਿਟਿਵ ਕਮੈਂਟ ਕਰਾਂ ਮੈਂ ਪੋਜ਼ਿਟਿਵ ਕੈਂਪੇਨ ਕਰਾਂ ਮੈਂ ਆਪਣੇ ਕੰਮਾਂ ਦੀ ਮੈਂ ਆਪਣੇ ਬਿਜਲੀ ਦੇ ਆਪਣੇ ਪਾਣੀ ਦੇ ਆਪਣੇ ਨੌਕਰੀਆਂ ਦੇ ਵਿੱਚ ਜਿੰਨੇ ਵੀ ਕੰਮ ਕੀਤੇ ਮੈਂ ਉਹਨਾਂ ਦੇ ਨਾਂ ਤੇ ਵੋਟ ਮੰਗੀ ਐ ਇੱਕ ਵੀ ਤੁਸੀਂ ਦੇਖ ਲਓਗੇ ਕਿ ਮੇਰੀ ਕੋਈ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਕੋਲੇ ਕਿ ਮੈਂ ਦੇਖੋ ਲੂਸਟਾਕ ਹੋ ਗਈ ਜਾਂ ਮੈਂ ਕੁਝ ਕੋਈ ਗਲਤ ਕਰਤਾ ਮੈਂ ਬਿਲਕੁਲ ਚੋਣ ਜਾਬਤੇ ਦੇ ਵਿੱਚ ਰਹਿ ਕੇ ਕੰਮ ਕੀਤਾ ਐ ਜੇ ਕਿਤੇ ਇੱਕ ਦਿਨ 9:50 ਹੋ ਗਏ ਸੀ ਅਸੀਂ 9:52 ਤੇ ਕਬ ਬੰਦ ਕਰਤਾ ਸਪੀਕਰ ਕਿਉਂਕਿ 10:00 ਵਜੇ ਤੋਂ ਪਹਿਲਾਂ ਪਹਿਲਾਂ ਖਤਮ ਕਰਨਾ ਹੁੰਦਾ ਸੋ ਕਦੇ ਵੀ ਅਸੀਂ ਕੋਈ ਇਸ ਤਰ੍ਹਾਂ ਦਾ ਜਿਹੜਾ ਚੋਣ ਜਾਬਤਾ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ ਅੱਜ ਵੀ ਮੈਂ ਇਹੀ ਬੇਨਤੀ ਕਰੂੰਗਾ ਜਿੰਨੇ ਵੀ ਇੱਥੇ ਆਉਣਗੇ ਤੁਸੀਂ ਤੁਹਾਨੂੰ ਵੀ ਬੇਨਤੀ ਕਰੂੰਗਾ ਕੋਈ ਇਹੋ ਜਿਹਾ ਸਵਾਲ ਨਾ ਪੁੱਛ ਲਿਓ ਕਿ ਨੂੰ ਵੋਟ ਪਾ ਕੇ ਆਇਓ ਜੀ ਫਿਰ ਉਹ ਤਾਂ ਫਿਰ ਅੱਜ ਸ਼ਾਮ ਤੋਂ ਬਾਅਦ ਤੁਸੀਂ ਐਗਜ਼ਿਟ ਪੋਲ ਕਰੋਗੇ ਪਰਸਾ ਚੌਥੇ ਤੋਂ ਬਾਅਦ ਪਤਾ ਲੱਗ ਜੂਗਾ ਕਿ ਕਿਹਨੂੰ ਕਿਹਨੂੰ ਭਾਈ ਹੈ ਸੋ ਬਸ ਮੈਂ ਇਹੀ ਬੇਨਤੀ ਕਰੂੰਗਾ ਕਿ ਵੋਟਿੰਗ ਜ਼ਰੂਰ ਕਰੋ ਔਰ ਪਰਸੈਂਟੇਜ ਜਿਹੜੀ ਪੰਜਾਬ ਦੀ ਉਹ ਦੇਸ਼ ਦੇ ਸਭ ਤੋਂ ਪਰੋਣ ਚਾਹੀਦੀ